ਜੈ ਗੁਰਦੇਵ, ਧੰਨ ਗੁਰਦੇਵ। ਸੋ ਆਦਰਣੀਯ ਗੁਰੂ ਪਿਆਰੀ ਸਾਧ ਸੰਗਤ ਜੀਓ, ਸੋ ਆਪ ਜੀ ਨੂੰ ਇਹ ਸੂਚਿਤ ਕੀਤਾ ਜਾਂਦਾ ਹੈ ਕਿ ਮਹਿੰਦਰ Sood Virk ਜੀ ਨੇ ਆਪਣੇ ਪਿਤਾ, ਜੋ ਕਿ ਸਵਰਗਵਾਸੀ ਸ਼੍ਰੀ ਗੁਲਜ਼ਾਰ ਚੰਦ ਸੂਦ ਜੀ, ਉਹਨਾਂ ਦੀ ਯਾਦ ਵਿੱਚ ਸੋ ਇੱਕ ਕਿਤਾਬ ਜੋ ਕਿ ਰਿਲੀਜ਼ ਕੀਤੀ ਹੈ, ਸੱਚ ਵਾਂਗ ਕੱਚ। ਸੋ ਇਸ ਕਿਤਾਬ ਵਿੱਚ ਉਹਨਾਂ ਨੇ ਬਹੁਤ ਹੀ ਆਪਣੇ ਜੋ ਕਿ ਮੁੱਢਲੇ ਜੋ ਕਿ ਵਿਚਾਰ ਪੇਸ਼ ਕੀਤੇ ਹਨ। ਸੋ ਸਾਰਿਆਂ ਨੇ ਇਸ ਕਿਤਾਬ ਨੂੰ ਪੜ੍ਹਨਾ ਹੈ, ਇਸ ਕਿਤਾਬ 'ਤੇ ਜੋ ਕਿ ਅਮਲ ਕਰਨਾ ਹੈ। ਸੋ ਸਾਰਿਆਂ ਨੇ ਸੋ ਸਾਡੇ ਨਾਲ ਸੋ ਇੱਥੇ ਆਏ ਹੋਏ ਸੋ ਸਾਰੇ ਹੀ ਭਗਵੰਤ ਸੱਜਣ, ਸੋ ਉਹਨਾਂ ਵਿੱਚ ਸ਼੍ਰੀਮਾਨ ਸੋ ਰਜੇਸ਼ ਕੁਮਾਰ ਜੋ ਕਿ ਨੇ, ਸੋ ਉਹਨਾਂ ਦਾ ਮਹਿੰਦਰ Sood Virk ਜੀ, ਸੋ ਉਹਨਾਂ ਦੇ ਨਾਲ ਸਤਪਾਲ ਸਾਹਲੋਂ ਜੀ, ਸੋ ਉਹਨਾਂ ਦੇ ਨਾਲ ਹੋਰ ਸਾਰੇ ਆਏ ਹੋਏ, ਸੋ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸੋ ਇਸ ਕਿਤਾਬ ਨੂੰ ਸੋ ਸਾਰਿਆਂ ਨੇ ਸੋ ਆਪਣਾ ਪਿਆਰ ਦੇਣਾ। ਸੋ ਜੈ ਗੁਰਦੇਵ, ਧੰਨ ਗੁਰਦੇਵ, ਸਤਿ।